ਇਹ ਕਿਸ ਤਰ੍ਹਾਂ ਹੋਇਆ ਐਕਸੀਡੈਂਟ ਇਹ?
ਇਹ ਰਾਤ ਹੋਇਆ ਜੀ ਤਕਰੀਬਨ ਸਾਢੇ ਅੱਠ ਤੋਂ ਨੌਂ ਵਜੇ ਦੇ ਵਿੱਚ ਵਿੱਚ।
ਇਹ ਕਿਸ ਤਰ੍ਹਾਂ ਹੋਇਆ ਸੀਗਾ?
ਇਹ ਰੋਡ ਤੇ ਦੀ ਜਿਹੜੀਆਂ ਓਵਰਲੋਡ ਟਰਾਲੀਆਂ ਜਾਂਦੀਆਂ ਨੇ ਪਰਾਲੀ ਵਾਲੀਆਂ, ਇਹਨਾਂ ਵਿੱਚ ਵੱਜਣ ਕਰਕੇ ਇੱਕ ਬੰ ਇੱਕ ਬੰਦੇ ਦੀ ਤਾਂ ਮੌਜੂਦਾ ਉਸ ਵੇਲੇ ਮੌਕੇ ਦੀ ਡੈਥ ਹੋ ਗਈ ਹੈ ਤੇ ਇੱਕ ਨੂੰ ਆਪਾਂ ਚੱਕ ਕੇ ਬੜੀ ਮੁਸ਼ਕਲ ਨਾਲ, ਆ ਦੇਖ ਸਕਦੇ ਹੋ ਤੁਸੀਂ ਗੱਡੀ ਦਾ ਕੀ ਹਾਲ ਆ, ਸੰਗਲ ਪਾ ਕੇ ਤੋੜ ਕੇ ਕੱਢ ਕੇ ਤੇ ਉਹਨੂੰ ਦਸੂਹੇ ਦਾਖਲ ਕਰਵਾਇਆ।
ਤੇ ਤੇ ਕੀ ਲੱਗਦਾ ਕਿ ਕਾਰਨ ਕੀ ਹੁੰਦਾ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਐਕਸੀਡੈਂਟ ਹੋ ਰਹੇ ਹੈ?
ਸਰ, ਇਹ ਜਿਹੜੀਆਂ ਓਵਰਲੋਡ ਟਰਾਲੀਆਂ ਨੇ, ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਤੇ ਕੋਈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਸਾਡੇ ਰੋਡ ਤੇ ਹੀ ਇਹ ਤੀਜਾ ਐਕਸੀਡੈਂਟ ਹੈ ਸੌ ਮੀਟਰ ਦੇ ਅੰਦਰ ਅੰਦਰ ਹੀ। ਇਹਦੇ ਵਿੱਚੋਂ ਇਹ ਕੱਲ੍ਹ ਜਿਹੜਾ ਰਾਤ ਹੋਇਆ ਤਾਂ ਬਹੁਤ ਜ਼ਿਆਦਾ ਭਿਆਨਕ ਸੀਗਾ।
ਡਾਕਟਰ ਸਾਹਿਬ, ਜਿਹੜਾ ਇਹ ਐਕਸੀਡੈਂਟ ਹੋਇਆ ਆ, ਇਹ ਕਿੰਨੇ ਬੰਦੇ ਦੀ ਮੌਤ ਹੋਈ ਔਰ ਕੀ ਕਾਰਨ ਹੈ ਇਹ ਜਿਹੜਾ ਐਕਸੀਡੈਂਟ ਦਾ?
ਦੇਖੋ, ਕੱਲ ਮੁਕੇਰੀਆਂ ਵਿਧਾਨ ਸਭਾ ਦਾ ਪਿੰਡ ਨੰਗਲ ਬੀਹਲਾਂ ਹੈਗਾ, ਉਸ ਬੱਸ ਅੱਡੇ ਦੇ ਵਿੱਚ ਸਾਢੇ ਅੱਠ ਵਜੇ ਤੋਂ ਨੌਂ ਵਜੇ ਦੇ ਬਿਟਵੀਨ ਇਹ ਐਕਸੀਡੈਂਟ ਹੋਇਆ। ਇੱਕ ਬੰਦੇ ਦੀ ਮੌਕੇ ਤੇ ਮੌਤ ਹੋ ਗਈ ਤੇ ਇੱਕ ਬੰਦੇ ਨੂੰ ਕੱਢ ਕੇ ਪਿੰਡ ਵਾਸੀਆਂ ਨੇ ਦਸੂਹੇ ਸਿਵਲ ਹਸਪੀਟਲ ਰੈਫਰ ਕੀਤਾ। ਅਸੀਂ ਪਿੰਡ ਵਾਸੀ ਪ੍ਰਸ਼ਾਸਨ ਦੇ ਕੋਲੋਂ ਇਹੀ ਮੰਗ ਕਰਦੇ ਹਾਂ ਵੀ ਜਿਹੜੀ ਇਹ ਦਸੂਹਾ ਟੂ ਹਾਜੀਪੁਰ ਜਿਹੜਾ ਮਾਰਗ ਹੈਗਾ, ਇੱਥੇ ਕੋਈ ਕੰਟਰੋਲ ਨਹੀਂ ਹੈਗਾ। ਓਵਰਲੋਡਿੰਗ ਟਰਾਲੀਆਂ ਚੱਲਦੀਆਂ, ਓਵਰਲੋਡਿੰਗ ਟਿੱਪਰਾਂ ਚੱਲਦੀਆਂ। ਇੱਥੇ ਜਾਨ ਤੇ ਮਾਲ ਦਾ ਦੋਨਾਂ ਦਾ ਹਮੇਸ਼ਾ ਪਿੰਡ ਵਾਸੀਆਂ ਨੂੰ ਖਤਰਾ ਬਣਿਆ ਰਹਿੰਦਾ ਹੈਗਾ। ਹਰ ਮਹੀਨੇ ਕੋਈ ਨਾ ਕੋਈ ਇੱਥੇ ਐਕਸੀਡੈਂਟ ਹੋਇਆ ਰਹਿੰਦਾ ਹੈਗਾ। ਸਰਕਾਰ ਨਿੱਤ ਨਵੇਂ ਵਾਅਦੇ ਕਰਦੀ ਹੈਗੀ, ਟ੍ਰੈਫਿਕ ਤੇ ਇਹ ਰੂਲ ਬਣਾਏ, ਇਹ ਰੂਲ ਬਣਾਏ, ਕੋਈ ਰੂਲ ਨਹੀਂ ਹੈਗਾ। ਉਹ ਸਾਡੇ ਪਿੰਡ ਨੰਗਲ ਬੀਹਲਾਂ ਆ ਕੇ ਵੇਖ ਸਕਦੇ ਹਨ, ਮੌਜੂਦਾ ਲੋਕਾਂ ਨੂੰ ਸੰਪਰਕ ਕਰ ਸਕਦੇ ਹਨ ਵੀ ਇਹਨਾਂ ਦੇ ਉੱਪਰ ਨਕੇਲ ਪਾਈ ਜਾਵੇ। ਧੰਨਵਾਦ ਜੈ ਹਿੰਦ।
ਸਰ, ਇੱਕ ਰਾਤ ਐਕਸੀਡੈਂਟ ਹੋਇਆ, ਕੀ ਸਰ ਮਾਮਲਾ ਪੂਰਾ?
ਰਾਤ ਇੱਕ ਐਕਸੀਡੈਂਟ ਟਰੈਕਟਰ ਤੇ ਟਰੈਕਟਰ ਟਰਾਲੀ ਜਿਹੜੀ ਪਰਾਲੀ ਨਾਲ ਲੱਦੀ ਸੀ, ਉਹਦੇ ਨਾਲ ਕਾਰ ਸਵਿਫਟ ਦਾ ਐਕਸੀਡੈਂਟ ਹੋਇਆ ਪਿੰਡ ਬਹਾਲ ਨੰਗਲ ਬਹਾਲਾਂ ਲਾਗੇ, ਜਿਹਦੇ ਵਿੱਚ ਕਾਰ ਨੂੰ ਜਿਹੜਾ ਸਵਿਫਟ ਕਾਰ ਨੂੰ ਕਮਲਜੀਤ ਸਿੰਘ ਸਨ ਕਰਨੈਲ ਸਿੰਘ ਵਾਸੀ ਮਾਨਗੜ੍ਹ ਚਲਾ ਰਿਹਾ ਸੀ ਅਤੇ ਉਹਦੇ ਨਾਲ ਉਹਦੇ ਨਾਲ ਬ੍ਰਦਰ ਉਹਦਾ ਲੱਗਦਾ ਜਿਹੜਾ ਕਿ ਭਵਿੰਦਰ ਸਿੰਘ ਸਨ ਸਾਧੂ ਸਿੰਘ, ਉਹ ਵੀ ਪਿੰਡ ਮਾਨਾਗੜ੍ਹ ਦਾ, ਉਹ ਨਾਲ ਬੈਠਾ ਸੀ। ਉਹਦੇ ਵਿੱਚ ਲੱਗਣ ਦੇ ਨਾਲ ਜਿਹੜੀ ਭਵਿੰਦਰ ਸਿੰਘ ਦੀ ਮੌਤ ਹੋ ਗਈ ਸੀ ਅਤੇ ਜਿਹੜਾ ਕਮਲਜੀਤ ਸਿੰਘ ਆ ਉਹ ਜਿਹੜਾ ਬੰਦਾ ਇੰਜਰਡ ਹੈਗਾ ਅਤੇ ਜੋ ਵੀ ਜਿਹੜਾ ਉਹਦੇ ਵਿੱਚ ਟਰੈਕਟਰ ਟਰਾਲੀ ਨੂੰ ਅਸੀਂ ਫੜ ਲਿਆ ਹੈਗਾ ਅਤੇ ਟਰੈਕਟਰ ਜਿਹੜਾ ਟਰੈਕਟਰ ਦਾ ਜਿਹੜਾ ਡਰਾਈਵਰ ਸੀ ਉਹ ਮੌਕੇ ਤੋਂ ਭੱਜ ਗਿਆ ਸੀਗਾ ਅਤੇ ਉਹਦੇ ਵਿੱਚ ਇਹਨੂੰ ਫੜ ਕੇ ਜੋ ਵੀ ਉਹ ਬਣਾਈ ਜਿਹੜਾ ਬਿਆਨ ਲਿਖਾਉਣਗੇ ਉਸ ਹਿਸਾਬ ਨਾਲ ਕਾਨੂੰਨੀ ਕਾਰਵਾਈ ਅਮਲ ਲਿਆਂਦੀ ਜਾਊ।
ਸਰ, ਇੱਕ ਦੇਖਣ ਵਿੱਚ ਪਬਲਿਕ ਦਾ ਕਹਿਣਾ ਹੈਗਾ ਵੀ ਅਕਸਰ ਦਸੂਹੇ ਤੋਂ ਲੈ ਕੇ ਆਹ ਤਲਵਾੜੇ ਤੱਕ ਤਕਰੀਬਨ ਚਾਰ ਨਾਕੇ ਜਿਹੜੇ ਜਿਹੜੀਆਂ ਟਰਾਲੀਆਂ ਪਾ- ਪਾਰ ਕਰਦੀਆਂ, ਜਿਹੜੀ ਜ਼ਿਆਦਾ ਓਵਰਲੋਡ ਹੁੰਦੀਆਂ, ਪਰ ਅਜੇ ਤੱਕ ਵੀ ਇਹਨਾਂ ਦੇ ਉੱਤੇ ਕੋਈ ਨਕੇਲ ਨਹੀਂ ਪਾਈ ਜਾ ਰਹੀ, ਪਰ ਇਹਦਾ ਕੀ?
ਇਹਨਾਂ ਵਿੱਚੋਂ ਅਸੀਂ ਸਮੇਂ ਸਮੇਂ ਸਿਰ ਇਹਨਾਂ ਦਾ ਅਸੀਂ ਚਲਾਨ ਇਹਨਾਂ ਦਾ ਕਰਦੇ ਹਾਂ, ਬਕਾਇਦਾ ਕਰਦੇ ਹਾਂ ਜੀ। ਇਹ ਰਾਤ ਬਰਾਤੇ ਕਿਤੇ ਨਿਕਲਦੀਆਂ ਟਰਾਲੀਆਂ ਜੀ, ਅਦਰਵਾਈਜ਼ ਜੋ ਵੀ ਹੁਣ ਇਹਨਾਂ ਦੀ ਬਣਦੀ ਕਾਨੂੰਨੀ ਵਗੈਰਾ ਬਰਖਲਾਫ ਕਾਰਵਾਈ ਕੀਤੀ ਜਾਊਗੀ।
ਠੀਕ।